ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਬਾਈ ਅੱਜ ਆਪਾਂ ਲੱਠੇ ਲੈ ਕੇ ਆਏ ਸੀ ਤੇ ਲੱਠੇ ਆਏ ਹੋਏ ਨੇ ਆਪਣੇ ਕੋਲ। ਠੀਕ ਆ ਬਾਈ, ਜਿਹੜਾ ਤੁਹਾਨੂੰ ਪਹਿਲੇ ਜੋੜੇ ਦਾ ਸ਼ੌਂਕ ਕਰਾ ਰਿਹਾ ਬਾਈ, ਇਹ ਸਰਾਜੀ ਨੇ ਬਾਈ ਜੀ। ਠੀਕ ਆ ਬਾਈ, ਦੋ ਇਹ, ਇੱਕ ਇਹਨਾਂ ਦਾ ਬੱਚਾ ਬਾਈ, ਆਹ ਬੱਚਾ ਇਹਨਾਂ ਦੀ ਆ ਬਾਈ। ਇਹ ਦੇਣੇ ਆ ਬਾਈ ਆਪਾਂ ਨੇ ਤਿੰਨੇ 1500 ਰੁਪਏ ਦੇ ਬਾਈ ਜੀ। ਤਿੰਨੇ ਇਹ ਕਬੂਤਰ ਦੇਣੇ ਆਪਾਂ 1500 ਦੇ। ਇੱਕ ਜੋੜਾ ਬਾਈ ਇਹਨਾਂ ਦਾ। ਆ ਗੋਲੀ ਕਬੂਤਰੀ ਹੈ, ਗੋਲੀ ਡੱਬੀ, ਤੇ ਆਹ ਲਾਲ ਡੱਬਾ ਕਬੂਤਰ ਆ ਬਾਈ। ਠੀਕ ਆ ਬਾਈ ਜੀ, ਤੇ ਆਹ ਇਹਨਾਂ ਦਾ ਬੱਚਾ ਬਾਈ। ਇਹ ਤਿੰਨੇ ਆਪਾਂ 1500 ਰੁਪਏ ਦੇ ਦੇਣੇ ਆ ਬਾਈ ਜੀ। ਠੀਕ ਹੈ ਜੀ ਬਾਈ, ਲਓ ਜੀ ਕਰ ਲਓ ਸ਼ੌਂਕ। ਇਹ ਤਿੰਨੇ ਆਪਾਂ 1500 ਰੁਪਏ ਦੇ ਦੇਣੇ ਆ ਬਾਈ ਜੀ। ਤੇ ਆਹ ਕਰ ਲਓ ਬਾਈ ਸ਼ੌਂਕ। ਆਹ ਬੱਚਾ ਇਹਨਾਂ ਦਾ, ਠੀਕ ਹੈ। ਤੇ ਉਹ ਕਬੂਤਰੀ ਹੈ ਗੋਲਣ, ਗੋਲੀ ਡੱਬੀ, ਤੇ ਇੱਕ ਆਹ ਨਰ ਹੈ ਬਾਈ। ਠੀਕ ਹੈ ਬਾਈ ਜੀ, ਇਹ ਤਿੰਨੇ ਆਪਾਂ 1500 ਦੇ ਦੇਣੇ ਆ ਬਾਈ ਜੀ। ਤੇ ਬਾਕੀ ਲੱਠੇ ਇੱਕ ਆਹ ਬੈਠੇ ਬਾਈ ਆਪਣੇ ਕੋਲ, ਇਹਨਾਂ ਦਾ ਵੀ ਸ਼ੌਂਕ ਕਰਾਉਣਾ। ਬਾਕੀ ਬਾਈ ਆਪਾਂ ਦੇਣਾ 300-300 ਰੁਪਏ ਦੇ। ਲਓ ਬਾਈ ਜੀ, ਜਿਹੜਾ ਕੱਟ ਹੋਊ ਬਾਈ ਲੱਠਾ ਉਹ 200 ਦਾ ਬਾਈ। ਜਿਹੜਾ ਕੱਟ ਹੋਊਗਾ ਉਹ ਲੱਠਾ 200 ਦਾ। ਜਿਵੇਂ ਆਹ ਕੱਟ ਹੈਗੀ ਕਬੂਤਰੀ, ਇੱਕ ਉਹ ਗੋਲਣ ਕੱਟ ਆ ਬਾਈ, ਇਹ 200-200 ਦੇ ਦੇਵਾਂਗੇ ਬਾਈ। ਬਾਕੀ ਆ 300-300 ਦੇ ਦੇਵਾਂਗੇ ਬਾਈ। ਇੱਕ ਤਾਂ ਆਹ ਕਬੂਤਰ, ਉਹ ਕਾਲਾ ਵੀ ਕਬੂਤਰ ਆ ਬਾਈ, ਕਾਲਾ ਕਬੂਤਰ ਚਿੱਟੀਆਂ ਅੱਖਾਂ ਦਾ, ਆਹ ਕਾਲੀਆਂ ਦਾ, ਆਹ ਚਿੱਟੀਆਂ ਦਾ ਬਾਈ। ਠੀਕ ਆ ਬਾਈ, ਉਹ ਕਬੂਤਰ ਚਿੱਟੀਆਂ ਦਾ ਹੈਗਾ ਤੇ ਆਹ ਕਬੂਤਰੀ ਪੀਲੀਆਂ ਅੱਖਾਂ ਦੀ ਹੈ। ਆਹ ਕਬੂਤਰੀ ਮੇਰੇ ਕੋਲ ਪੀਲੀਆਂ ਅੱਖਾਂ ਦਾ ਬਾਈ, ਆਹ ਕਬੂਤਰ ਵੀ ਪੀਲੀਆਂ ਅੱਖਾਂ ਦਾ ਬਾਈ। ਆਹ ਕਬੂਤਰੀ ਹੋ ਗਈ ਗੋਲਣ। ਠੀਕ ਆ ਬਾਈ, ਇਹ ਵੀ ਪੀਲੀਆਂ ਦੀ ਹੈ ਬਾਈ, ਤੇ ਆਹ ਵੀ ਪੀਲੀਆਂ ਦੀ ਹੈ। ਆਹ ਕਾਲਾ ਕਾਲਾ ਚਿੱਟੀਆਂ ਦਾ ਹੈਗਾ ਕਬੂਤਰ ਹੈਗਾ। ਆਹ ਕਬੂਤਰ ਵੀ ਚਿੱਟੀਆਂ ਅੱਖਾਂ ਦਾ ਹੈ ਤੇ ਆਹ ਕਬੂਤਰ ਵੀ ਬਾਈ ਚਿੱਟੀਆਂ ਅੱਖਾਂ ਦਾ ਹੈ। ਠੀਕ ਆ ਬਾਈ, ਆਹ ਕਾਲੀਆਂ ਅੱਖਾਂ ਦਾ ਬਾਈ। ਠੀਕ ਆ ਬਾਈ, ਇਹ ਆਪਾਂ ਨੇ ਦੇਣੇ ਆ ਬਾਈ 300-300 ਦੇ। ਠੀਕ ਆ, ਜਿਹੜੇ ਸਰ ਹੋਣਗੇ ਉਹ 300-300 ਦੇ ਦੇਵਾਂਗੇ ਬਾਈ। ਜਿਹੜੇ ਆ ਦੋ ਕੱਟ ਨੇ ਇਹ ਤੁਹਾਨੂੰ 200-200 ਦੇ ਮਿਲ ਜਾਣਗੇ ਬਾਈ। ਇਹ ਕਬੂਤਰੀਆਂ ਨੇ ਬਾਈ ਦੋਵੇਂ। ਠੀਕ ਹੈ, ਉਹ ਕਬੂਤਰੀਆਂ ਨੇ ਤੇ ਕਬੂਤਰ ਹੈਗਾ ਬਾਈ ਚੋਂ 1, 2, 3, 4 ਤੇ ਇੱਕ 5। ਆਹ ਵੀ ਕਬੂਤਰ ਆ ਬਾਈ। ਠੀਕ ਆ ਬਾਈ ਜੀ, ਤੇ ਇਹ ਜਿਹੜੇ ਸਰ ਨੇ, ਇਹ ਆਪਾਂ 300-300 ਦੇ ਦੇਣੇ ਆ ਬਾਈ। ਜਿਵੇਂ ਆਹ ਕੱਟ ਨੇ, ਇਹ ਆਪਾਂ ਦੇਣੇ ਆ ਬਾਈ 2-200 ਰੁਪਏ ਦੇ। ਠੀਕ ਆ ਬਾਈ ਜੀ, ਮਦੀਨੇ ਨੇ ਦੋ। ਤੇ ਆਹ ਦੇਣੇ ਆ ਬਾਈ ਆਪਣੇ 1500 ਦੇ ਬਾਈ ਤਿੰਨ। ਠੀਕ ਆ ਬਾਈ, ਇੱਕ ਜੋੜਾ, ਇੱਕ ਇਹਨਾਂ ਦਾ ਬੱਚਾ ਬਾਈ। ਠੀਕ ਆ ਬਾਈ ਜੀ, ਤੇ ਕਰ ਲਓ ਬਾਈ ਸ਼ੌਂਕ। ਲਓ ਬਾਈ ਜੀ, ਕਰੋ ਸ਼ੌਂਕ ਇਹਨਾਂ ਦਾ ਸਮਾਰ ਕੇ। ਮੂਹਰਲਾ ਲਾਲ ਨਰ ਹੈ, ਉਹ ਮਦੀਨਾ ਜਿਹੜੀ ਮਗਰ ਹੈ। ਠੀਕ ਹੈ ਬਾਈ ਜੀ। ਹੁਣ ਕਰੋ ਬਾਈ ਸ਼ੌਂਕ। ਆਹ ਬੱਚਾ ਬਾਈ ਇਹਨਾਂ ਦਾ, ਇਹ ਜੋੜਾ ਹੈਗਾ। ਠੀਕ ਆ ਬਾਈ ਜੀ, ਇਹ ਦੇਣੇ ਆਪਣੇ ਤਿੰਨੇ 1500 ਰੁਪਏ ਦੇ, 500 ਰੁਪਏ ਦੇ ਹਿਸਾਬ ਨੂੰ। ਤੇ ਬਾਕੀ ਉਹ ਦੇਣੇ ਆ ਬਾਈ ਆਪਣੇ ਕੱਟ 200 ਦੇ ਹਿਸਾਬ ਨੂੰ, ਸਰ 300 ਦੇ ਹਿਸਾਬ ਨੂੰ ਦੇਣੇ ਬਾਈ। ਠੀਕ ਆ ਬਾਈ ਜੀ, ਕਰ ਲਓ ਸ਼ੌਂਕ। ਫੋਨ ਨੰਬਰ ਮੇਰਾ ਉਹੀ ਹੈ, 8872801437 ਮੇਰਾ ਫੋਨ ਨੰਬਰ ਬਾਈ ਜੀ। 8872801437 ਮੇਰਾ ਫੋਨ ਨੰਬਰ ਹੈ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਹੈ ਬਾਈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਹੈ ਬਾਈ। ਜੇ ਕਿਸੇ ਨੂੰ ਲੋੜ ਹੈ ਲੱਠਿਆਂ ਦੀ, ਲਿਜਾ ਸਕਦੇ ਹੋ ਬਾਈ ਜੀ। ਠੀਕ ਹੈ ਬਾਈ ਜੀ। ਸਰਾਜਿਆਂ ਦੀ ਲੋੜ ਆ, ਸਰਾਜੇ ਲਿਜਾ ਸਕਦੇ ਹੋ ਬਾਈ। ਠੀਕ ਹੈ, ਆਹ ਸਰਾਜੇ ਨੇ, ਇਹ ਲਿਜਾ ਸਕਦੇ ਹੋ ਬਾਈ। ਠੀਕ ਹੈ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।